ਸਰਕਾਰ ਨੇ ਘੱਗਰ ਨੂੰ ਵੱਡਾ ਕਰਨ ਵਾਸਤੇ ਲੈਂਡ ਐਕਵਾਇਰ ਕੀਤੀ ਸੀਗੀ। ਇਹਦੇ ਵਿੱਚ ਮਾਨਯੋਗ ਹਾਈ ਕੋਰਟ ਨੇ ਡਿਸਟ੍ਰਿਕਟ ਜੱਜ ਸੰਗਰੂਰ ਨੂੰ ਡਾਇਰੈਕਸ਼ਨ ਕੀਤੀ ਆ ਕਿ ਇਹਨਾਂ ਨੂੰ ਸੋਲੇਸ਼ੀਅਮ ਅਮਾਉਂਟ ਕੈਲਕੂਲੇਟ ਕਰਕੇ ਇਹਨਾਂ ਨੂੰ ਪ੍ਰੋਪਰ compensation ਦਿੱਤੀ ਜਾਵੇ।
ਡਿਸਟ੍ਰਿਕਟ ਕੋਰਟ ਨੇ 2017 ਦੇ ਵਿੱਚ 39 ਲੱਖ ਦੇ ਹਿਸਾਬ ਨਾਲ ਆਰਡਰ ਪਾਸ ਕੀਤਾ, ਜਿਹੜਾ ਕਿ ਸਰਕਾਰ ਨੇ ਹੁਣ ਤੱਕ ਉਸ ਆਰਡਰ ਦੇ ਹਿਸਾਬ ਨਾਲ ਜਿਹੜੀ ਪੇਮੈਂਟ ਹੈ ਕਿਸਾਨਾਂ ਦੀ ਨਹੀਂ ਦਿੱਤੀ।
ਸਰਕਾਰ ਸਾਨੂੰ full and final payment of compensation ਕਰ ਹੀ ਨਹੀਂ ਸਕੀ। DC Sangrur the residence, Ranbir College, Ranbir Club, Red Cross Bhawan and bus stand, ਇਹ 2018 ਚ ਅਟੈਚ ਹੋਇਆ ਸੀਗਾ ਜੀ ਸੇਮ ਐਗਜ਼ੀਕਿਊਸ਼ਨ ਦੇ ਵਿੱਚ। ਹੁਣ ਅੱਜ ਉਸ ਦੀ ਸੇਲ ਹੈਗੀ ਹੈ ਜੀ।
ਡਿਪਟੀ ਕਮਿਸ਼ਨਰ ਸੰਗਰੂਰ ਦੀ ਰਿਹਾਇਸ਼ ਨਿਲਾਮ ਹੋਣੀ ਹੈ। ਤਾਰੀਖ ਤਾਂ 12 ਜਨਵਰੀ ਸੀ, ਪਰ ਨਿਲਾਮੀ ਹੋਈ ਨਹੀਂ। ਇਹ ਨਿਲਾਮੀ ਦਾ ਆਦੇਸ਼ ਅਦਾਲਤ ਤੋਂ ਆਇਆ ਤਾਂ ਜੋ 7 ਸਾਲ ਪੁਰਾਣੇ ਮਾਮਲੇ 'ਚ ਕਿਸਾਨਾਂ ਨੂੰ ਸਰਕਾਰ ਮੁਆਵਜ਼ਾ ਦੇ ਸਕੇ, ਪਰ ਨਿਲਾਮੀ ਤਾਂ ਹੋਈ ਨਹੀਂ। ਦਰਅਸਲ ਇਹ ਮਾਮਲਾ 2006 ਦਾ ਹੈ, ਜਦੋਂ ਘੱਗਰ ਦਰਿਆ ਨੂੰ ਚੌੜਾ ਕਰਨ ਲਈ 9 ਪਿੰਡਾਂ ਦੀ ਜ਼ਮੀਨ ਐਕਵਾਇਰ ਕੀਤੀ ਗਈ ਸੀ। 6 ਲੱਖ ਮੁਆਵਜ਼ਾ ਦੇਣਾ ਤੈਅ ਹੋਇਆ, ਪਰ ਕਿਸਾਨ ਗਏ ਹਾਈ ਕੋਰਟ ਤੇ ਮਾਮਲਾ ਅਦਾਲਤੀ ਗੇੜਾਂ 'ਚੋਂ ਲੰਘਿਆ। 2018 'ਚ ਅਦਾਲਤ ਨੇ ਫੈਸਲਾ ਸੁਣਾਇਆ ਕਿ ਸੰਗਰੂਰ ਦੀਆਂ ਸਰਕਾਰੀ ਬਿਲਡਿੰਗਾਂ, ਡੀਸੀ ਸੰਗਰੂਰ ਦੀ ਸਰਕਾਰੀ ਰਿਹਾਇਸ਼ ਤੇ ਐਸਡੀਐਮ ਦਫ਼ਤਰ ਮੂਨਕ ਨੂੰ ਨਿਲਾਮ ਕਰ ਦਿੱਤਾ ਜਾਏ।
ਅਰਾਊਂਡ ਸਰਕਾਰ ਨੇ ਘੱਗਰ ਨੂੰ ਵੱਡਾ ਕਰਨ ਵਾਸਤੇ ਲੈਂਡ ਐਕਵਾਇਰ ਕੀਤੀ ਸੀਗੀ ਜੀ, ਜਿਸ ਦੇ ਵਿੱਚ 6 ਲੱਖ ਰੁਪਏ compensation ਦਿੱਤੀ ਸੀਗੀ ਉਸ ਟਾਈਮ ਤੇ। ਤੇ ਉਸ ਦੀ ਐਨਹਾਂਸਮੈਂਟ ਵਾਸਤੇ ਅਸੀਂ ਹਾਈ ਕੋਰਟ, ਮਾਨਯੋਗ ਹਾਈ ਕੋਰਟ ਗਏ ਸੀਗੇ ਜੀ। ਮਾਨਯੋਗ ਹਾਈ ਕੋਰਟ ਨੇ 15 ਲੱਖ ਰੁਪਏ compensation, 6 ਲੱਖ ਦੀ ਜਗ੍ਹਾ 15 ਲੱਖ ਰੁਪਏ compensation ਐਨਹਾਂਸ ਕਰਤੀ ਜੀ। ਉਸ ਤੋਂ ਬਾਅਦ ਕੀ ਹੋਇਆ ਜੀ, ਫਿਰ ਅਸੀਂ ਸਰਕਾਰ ਨੂੰ ਅਪੀਲ ਕੀਤੀ ਕਿ ਸਾਨੂੰ ਸੋਲੇਸ਼ੀਅਮ ਅਮਾਉਂਟ ਦਿੱਤਾ ਜਾਵੇ, ਜੋ as per Land Acquisition Act which is mandatory ਕਿ ਸੋਲੇਸ਼ੀਅਮ ਅਮਾਉਂਟ ਦੇਣਾ ਚਾਹੀਦਾ ਹੈਗਾ ਜੀ। ਫਿਰ ਬਟ ਉਹ ਸਾਡੀ ਅਪੀਲ ਸਰਕਾਰ ਨੇ ਮੰਨੀ ਨਹੀਂ। ਅਸੀਂ ਫਿਰ ਦੁਬਾਰਾ ਮਾਨਯੋਗ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਇਆ। ਉਸ ਦੇ ਵਿੱਚ ਮਾਨਯੋਗ ਹਾਈ ਕੋਰਟ ਨੇ ਡਿਸਟ੍ਰਿਕਟ ਜੱਜ ਸੰਗਰੂਰ ਨੂੰ ਡਾਇਰੈਕਸ਼ਨ ਕੀਤੀ ਆ ਕਿ ਇਹਨਾਂ ਨੂੰ ਸੋਲੇਸ਼ੀਅਮ ਅਮਾਉਂਟ ਕੈਲਕੂਲੇਟ ਕਰਕੇ ਇਹਨਾਂ ਨੂੰ ਪ੍ਰੋਪਰ compensation ਦਿੱਤੀ ਜਾਵੇ। 21/12/2017 ਨੂੰ ਮਾਨਯੋਗ ਡਿਸਟ੍ਰਿਕਟ ਜੱਜ ਨੇ 39,50,000 per acre compensation including solatium amount enhance ਕਰ ਦਿੱਤਾ ਜੀ। ਹੁਣ 2017 ਤੋਂ ਲੈ ਕੇ ਅੱਜ 2024 ਹੋ ਗਿਆ ਜੀ, ਸਰਕਾਰ ਸਾਨੂੰ full and final payment of compensation ਕਰ ਹੀ ਨਹੀਂ ਸਕੀ। ਹੁਣ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਡੀਸੀ ਸੰਗਰੂਰ ਦਾ residence, Ranbir College, Ranbir Club, Red Cross Bhawan and bus stand, ਇਹ 2018 ਚ ਅਟੈਚ ਹੋਇਆ ਸੀਗਾ ਜੀ ਸੇਮ ਐਗਜ਼ੀਕਿਊਸ਼ਨ ਦੇ ਵਿੱਚ।
ਅਮਨਪ੍ਰੀਤ ਸਿੰਘ ਜੋ ਕਿਸਾਨਾਂ ਦੇ ਹੱਕ 'ਚ ਹਾਈ ਕੋਰਟ ਗਏ, ਉਹਨਾਂ ਨੇ ਪਟੀਸ਼ਨ ਪਾਈ। ਉਹ ਦੱਸਦੇ ਨੇ ਕਿ 2008 ਤੋਂ ਇਹ ਕੇਸ ਲਗਾਤਾਰ ਚੱਲਦਾ ਆ ਰਿਹਾ ਹੈ। ਆਖਿਰ ਕੋਰਟ ਨੇ ਫੈਸਲਾ ਸੁਣਾਇਆ ਕਿ 39,50,000 ਰੁਪਏ ਪ੍ਰਤੀ ਏਕੜ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾਏ।
ਨੌ ਪਿੰਡਾਂ ਦੇ ਵਿੱਚ ਮੰਡਵੀ, ਮਕੋਟ ਸਾਹਿਬ ਵਰਗੇ ਪਿੰਡ ਜਿਹੜੇ ਨੇ, ਉਹਨਾਂ ਦੀ ਜ਼ਮੀਨ ਜਿਹੜੀ ਹੈ ਐਕਵਾਇਰ ਹੋਈ ਸੀਗੀ, ਜਿਹਦੇ ਵਿੱਚ 2008 ਦੇ ਵਿੱਚ ਸਰਕਾਰ ਨੇ ਅਵਾਰਡ ਪਾਸ ਕੀਤਾ। 2008 ਦੇ ਵਿੱਚ ਜਿਹੜੇ ਪਿੰਡ 9 ਪਿੰਡ ਨੇ, 9 ਪਿੰਡਾਂ ਨੂੰ ਜਿਹੜੀ 6 ਲੱਖ ਰੁਪਏ ਦੇ ਹਿਸਾਬ ਨਾਲ ਤੇ ਘਨੌਰੀ ਕਲਾਂ ਨੂੰ 10 ਲੱਖ ਦੇ ਹਿਸਾਬ ਨਾਲ ਅਵਾਰਡ ਪਾਸ ਕੀਤਾ, ਜਦੋਂ ਕਿ ਉਦੋਂ ਮਾਰਕੀਟ ਵੈਲਿਊ ਜਿਹੜੀ ਸੀਗੀ ਉਹ ਕਿਸਾਨਾਂ ਦੀ ਜ਼ਮੀਨ ਦੀ 25 ਲੱਖ ਦੇ ਕਰੀਬ ਸੀਗੀ। ਸੋ ਅਸੀਂ ਬਣਦਾ ਮੁਆਵਜ਼ਾ ਵੱਧ ਲੈਣ ਦੇ ਲਈ, ਮਾਰਕੀਟ ਵੈਲਿਊ ਦੇ ਹਿਸਾਬ ਨਾਲ ਲੈਣ ਦੇ ਲਈ ਹਾਈ ਕੋਰਟ ਮਾਨਯੋਗ ਗਏ। ਉੱਥੇ ਹਾਈ ਕੋਰਟ ਮਾਨਯੋਗ ਨੇ 2016 ਦੇ ਵਿੱਚ ਜਿਹੜਾ ਐਨਹਾਂਸਡ ਕੀਤੀ compensation, ਉਹਦਾ ਅਵਾਰਡ ਪਾਸ ਕਰਕੇ 15,95,000 ਅਲੋਂਗ ਵਿਦ ਸਟੈਚੂਟਰੀ ਇੰਟਰਸਟ, ਹੋਰ ਭੱਤੇ ਜਿਹੜੇ ਵੀ ਮਿਲਾ ਕੇ ਵੀ ਇਹਨਾਂ ਨੂੰ ਦਿੱਤਾ ਜਾਵੇ। ਸੋ ਉਹਦੇ ਲਈ ਅਸੀਂ ਮਾਨਯੋਗ ਡਿਸਟ੍ਰਿਕਟ ਕੋਰਟ ਨੇ 2017 ਦੇ ਵਿੱਚ 39 ਲੱਖ ਦੇ ਹਿਸਾਬ ਨਾਲ ਆਰਡਰ ਪਾਸ ਕੀਤਾ, ਜਿਹੜਾ ਕਿ ਸਰਕਾਰ ਨੇ ਹੁਣ ਤੱਕ ਉਸ ਆਰਡਰ ਦੇ ਹਿਸਾਬ ਨਾਲ ਜਿਹੜੀ ਪੇਮੈਂਟ ਹੈ ਕਿਸਾਨਾਂ ਦੀ ਨਹੀਂ ਦਿੱਤੀ। ਤੇ ਇਹਦੇ ਲਈ ਅਸੀਂ ਜਿਹੜਾ ਹੈ ਸਰਕਾਰ ਦੀ ਜਿਹੜੀ ਜ਼ਮੀਨ ਹੈ, ਪ੍ਰਾਪਰਟੀ ਹੈ, ਉਹਨੂੰ ਮਾਨਯੋਗ ਡਿਸਟ੍ਰਿਕਟ ਕੋਰਟ ਸੰਗਰੂਰ ਨੇ ਅਟੈਚ ਕਰਤਾ 2018 ਚ। ਮਿਲ ਕੇ ਸਰਕਾਰ ਅੱਗੇ ਰਿਕੁਐਸਟ ਕਰਦੇ ਹਾਂ ਕਿ ਜੋ ਵੀ ਬਣਦਾ ਮੁਆਵਜ਼ਾ ਹਾਈ ਕੋਰਟ ਤੇ ਡਿਸਟ੍ਰਿਕਟ ਕੋਰਟ ਦੇ ਜਿਹੜੇ ਆਰਡਰ ਨੇ ਉਹਨਾਂ ਦੇ ਹਿਸਾਬ ਨਾਲ ਕਿਸਾਨਾਂ ਨੂੰ।
ਹੁਣ ਜਦੋਂ ਸਰਕਾਰੀ ਇਮਾਰਤਾਂ ਦੀ ਨਿਲਾਮੀ ਹੋਣੀ ਸੀ ਤਾਂ ਮੂਨਕ ਦੇ ਐਸਡੀਐਮ ਤੇ ਤਹਿਸੀਲਦਾਰ ਆਏ ਹੀ ਨਹੀਂ।